ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਕਣਕ ਦੇ ਆਟੇ ਦੀਆਂ ਪਿੰਨੀਆਂ ਇੱਕ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਦਾਣੇਦਾਰ ਪਿੰਨੀਆਂ ਇਹ ਬਣ ਕੇ ਤਿਆਰ ਹੋਣਗੀਆਂ। ਠੰਡ ਦਾ ਮੌਸਮ ਹੈ ਜਿਹੜਾ ਉਹ ਸਟਾਰਟ ਹੋ ਚੁੱਕਿਆ ਜੀ, ਤੇ ਠੰਡ ਦੇ ਮੌਸਮ ਦੇ ਵਿੱਚ ਹਰ ਇੱਕ ਦਾ ਮਨ ਕਰਦਾ ਹੁੰਦਾ ਮਿੱਠੀਆਂ ਚੀਜ਼ਾਂ ਖਾਣ ਨੂੰ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਆਟੇ ਦੀਆਂ ਪਿੰਨੀਆਂ ਆਪਾਂ ਆਟੇ ਨੂੰ ਦੁੱਧ ਦੇ ਵਿੱਚ ਭਿਉਂ ਕੇ ਬਣਾਵਾਂਗੇ। ਇਹਨਾਂ ਨੂੰ ਬਣਾਉਣਾ ਇੰਨਾ ਕੁ ਆਸਾਨ ਹੈ ਵੀ ਤੁਸੀਂ ਪਹਿਲੀ ਵਾਰ ਦੇ ਵਿੱਚ ਬਿਲਕੁਲ ਪਰਫੈਕਟ ਪਿੰਨੀਆਂ ਬਿਲਕੁਲ ਦਾਣੇਦਾਰ ਬਣਾ ਕੇ ਤਿਆਰ ਕਰ ਲਓਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ।
ਜੇਕਰ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਚਲੋ ਫਿਰ ਇਹ ਰੈਸਪੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ ਜੀ।
ਤੇ ਇਸ ਰੈਸਪੀ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਥੇ ਆਪਣੇ ਕੋਲੇ ਦੁੱਧ ਹੈ ਜੀ, ਇਹ ਡੇਢ ਕੌਲੀ ਦੁੱਧ ਹੈ। ਦੁੱਧ ਦੇ ਵਿੱਚ ਇੱਕ ਚਮਚ ਫੁੱਲ ਭਰ ਕੇ ਆਪਾਂ ਦੇਸੀ ਘਿਓ ਦਾ ਐਡ ਕਰ ਦਿਆਂਗੇ। ਦੁੱਧ ਹੈ ਜਿਹੜਾ ਉਹ ਪਹਿਲਾਂ ਤੋਂ ਉਬਲਿਆ ਹੋਇਆ ਸੀ, ਮੈਂ ਹਲਕਾ ਜਿਹਾ ਬਸ ਇਹਨੂੰ ਗਰਮ ਹੀ ਕੀਤਾ। ਤੁਹਾਡੇ ਕੋਲੇ ਜੇ ਕੱਚਾ ਦੁੱਧ ਹੋਇਆ, ਉਹਨੂੰ ਉਬਾਲ ਕੇ ਤਿਆਰ ਕਰ ਲਿਓ। ਕਣਕ ਦਾ ਆਟਾ ਜਿਹੜਾ ਆਪਾਂ ਹਰ ਰੋਜ਼ ਰੋਟੀਆਂ ਬਣਾਉਣ ਦੇ ਲਈ ਵਰਤਦੇ ਹਾਂ, ਉਹੀ ਇਹ ਆਟਾ ਹੈਗਾ। ਤੇ ਦੋ ਕੌਲੀਆਂ ਆਟੇ ਦੀਆਂ ਆਪਾਂ ਇਸ ਡੋਂਗੇ ਦੇ ਵਿੱਚ ਸ਼ਾਮਲ ਕਰਾਂਗੇ। ਹੁਣ ਇਹਦੇ ਵਿੱਚ ਅੱਧੀ ਕੌਲੀ ਆਪਾਂ ਸੂਜੀ ਦੀ ਐਡ ਕਰ ਦਿਆਂਗੇ। ਹੁਣ ਇਸ ਆਟੇ ਦੇ ਵਿੱਚ ਆਪਾਂ ਜਿਹੜਾ ਦੁੱਧ ਤਿਆਰ ਕੀਤਾ ਸੀ, ਘਿਓ ਐਡ ਕਰਕੇ ਹਲਕਾ ਜਿਹਾ ਗਰਮ ਕੀਤਾ ਸੀ, ਇਹ ਐਡ ਕਰ ਦਿਆਂਗੇ। ਦੇਖੋ, ਇਸ ਤਰੀਕੇ ਦਾ ਆਟਾ ਆਪਾਂ ਬਣਾ ਕੇ ਤਿਆਰ ਕਰ ਲੈਣਾਗਾ। ਨਾ ਤਾਂ ਬਾਹਲਾ ਗਾੜਾ ਰੱਖਣਾਗਾ ਤੇ ਨਾ ਬਾਹਲਾ ਪਤਲਾ ਘੋਲ ਤਿਆਰ ਕਰਨਾਗਾ। ਇਹਨੂੰ ਰੈਸਟ ਕਰਨ ਵਾਸਤੇ ਆਪਾਂ ਦਸ ਤੋਂ ਪੰਦਰਾਂ ਮਿੰਟ ਹੈ ਜਿਹੜਾ ਸਾਈਡ ਤੇ ਰੱਖ ਦਿੰਨੇ ਆ। ਆਟਾ ਬਿਲਕੁਲ ਇਹ ਤਿਆਰ ਹੋ ਗਿਆ। ਇੱਥੇ ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੇਖੋ, ਬਿਲਕੁਲ ਇਸ ਤਰੀਕੇ ਦਾ ਆਟਾ ਇਹ ਹੱਥਾਂ ਨੂੰ ਥੋੜਾ ਜਿਹਾ ਗਿੱਲਾ ਕਰਕੇ ਫੇਰ ਹੀ ਆਪਾਂ ਇਸ ਤਰੀਕੇ ਨਾਲ ਇਹਨੂੰ ਬਣਾਵਾਂਗੇ। ਛੋਟੇ ਛੋਟੇ ਪੇੜੇ ਬਣਾ ਕੇ ਇਹਨਾਂ ਨੂੰ ਫਲੈਟ ਕਰ ਦਿਆਂਗੇ ਟਿੱਕੀ ਦੀ ਤਰ੍ਹਾਂ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਘਿਓ ਦੇ ਵਿੱਚ ਛੱਡ ਦਿਆਂਗੇ। ਇਹਨਾਂ ਦੇ ਹੁਣ ਆਪਾਂ ਛੋਟੇ-ਛੋਟੇ ਕਰ ਲਾਂਗੇ ਟੁਕੜੇ। ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰਕੇ ਤੇ ਇਹਨਾਂ ਦਾ ਚੂਰਮਾ ਬਣਾਵਾਂਗੇ। ਆਪਾਂ ਜਿੰਨਾ ਮਰਜ਼ੀ ਇਹਨੂੰ ਮਿਕਸ ਕਰ ਲਈਏ, ਇਹਦਾ ਬਰੀਕ ਪਾਊਡਰ ਨਹੀਂ ਬਣਨਾ, ਥੋੜਾ ਇਹ ਦਰਦਰਾ ਜਿਹਾ ਹੀ ਰਹੂਗਾ। ਸਾਰੇ ਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਦੇਖੋ, ਤੇ ਇੱਧਰ ਜੀ ਕੜਾਹੀ ਦੇ ਵਿੱਚ ਥੋੜਾ ਜਿਹਾ ਆਪਾਂ ਘਿਓ ਐਡ ਕਰ ਲਿਆ ਤੇ ਇਹ ਆਪਣੇ ਕੋਲੇ ਡਰਾਈ ਫਰੂਟ ਨੇ। ਇਹਦੇ ਵਿੱਚ ਥੋੜੇ ਜਿਹੇ ਆਪਣੇ ਕੋਲੇ ਕਾਜੂ, ਬਦਾਮ ਤੇ ਪਿਸਤੇ ਨੇ। ਹੁਣ ਇਸ ਚੂਰਮੇ ਨੂੰ ਜ਼ਿਆਦਾ ਆਪਾਂ ਪਕਾਉਣਾ ਨਹੀਂ, ਕਿਉਂਕਿ ਆਪਾਂ ਟਿੱਕੀਆਂ ਨੂੰ ਪਹਿਲਾਂ ਹੀ ਵਧੀਆ ਫਰਾਈ ਕਰਕੇ ਤਿਆਰ ਕੀਤਾ ਹੈ, ਵਧੀਆ ਆਟੇ ਨੂੰ ਪਹਿਲਾਂ ਹੀ ਪਕਾ ਲਿਆ ਸੀ। ਬਸ ਇਹਨੂੰ ਆਪਾਂ ਡਰਾਈ ਫਰੂਟਾਂ ਦੇ ਨਾਲ ਥੋੜਾ ਜਿਹਾ ਮਿਕਸ ਹੀ ਕਰਾਂਗੇ, ਹਲਕਾ ਜਿਹਾ ਇਹਨੂੰ ਗਰਮ ਕਰਨਾ ਹੈ ਬਸ। ਫਲੇਮ ਇੱਥੇ ਮੈਂ ਬਿਲਕੁਲ ਸਲੋ ਹੀ ਰੱਖੀ ਹੈ। ਇੱਥੇ ਇਹਦੇ ਵਿੱਚ ਡੇਢ ਕੌਲੀ ਕਾਫੀ ਹੈ ਮਿੱਠੇ ਦੀ, ਇਹਦੇ ਨਾਲ ਬਿਲਕੁਲ ਪਰਫੈਕਟ ਮਿੱਠਾ ਰਹੂਗਾ। ਜੇ ਤੁਸੀਂ ਥੋੜਾ ਜਿਹਾ ਘੱਟ ਖਾਂਦੇ ਹੋ ਤਾਂ ਤੁਸੀਂ ਦੋ ਤਿੰਨ ਚਮਚ ਘਟਾ ਸਕਦੇ ਹੋ, ਜੇ ਵੱਧ ਖਾਂਦੇ ਹੋ ਤਾਂ ਦੋ ਤਿੰਨ ਚਮਚ ਤੁਸੀਂ ਵਧਾ ਸਕਦੇ ਹੋ। ਹੁਣ ਆਪਾਂ ਇਹ ਸਾਰੀਆਂ ਪਿੰਨੀਆਂ, ਜਾਂ ਤੁਸੀਂ ਇਹਨੂੰ ਲੱਡੂ ਕਹਿ ਸਕਦੇ ਹੋ, ਪਿੰਨੀਆਂ ਕਹਿ ਸਕਦੇ ਹੋ, ਇਹ ਆਪਾਂ ਵੱਟ ਕੇ ਤਿਆਰ ਕਰ ਲਾਂਗੇ। ਕਿੰਨੀਆਂ ਵਧੀਆ ਇਹ ਬਣ ਕੇ ਤਿਆਰ ਹੋ ਗਈਆਂ ਨੇ। ਤੇ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਠੰਡੀਆਂ ਕਰਕੇ ਰੱਖ ਸਕਦੇ ਹੋ, ਕਾਫੀ ਦਿਨਾਂ ਤੱਕ ਇਹ ਖਰਾਬ ਨਹੀਂ ਹੁੰਦੀਆਂ। ਇੱਕ ਪਿੰਨੀ ਇੱਥੇ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਹੈ। ਅੱਧਾ ਕੁ ਘੰਟਾ ਆਪਾਂ ਇਹਨਾਂ ਨੂੰ ਸੈੱਟ ਹੋਣ ਵਾਸਤੇ ਰੱਖਤਾ ਸੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਤਿਆਰ ਹੋ ਗਈਆਂ ਨੇ। ਸੋ ਇਸ ਰੈਸਪੀ ਨੂੰ ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।